ਹੁਣ ਤੁਸੀਂ ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਸਿਰਫ ਚਿੱਟਾ ਹੀ ਲਾਉਂਦੀ।
ਹੈ?
ਚਿੱਟਾ ਲਾਉਂਦੀ।
ਚਿੱਟਾ।
ਹਾਂਜੀ।
ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਜੀ ਸ਼ਿਮਲਾਪੁਰੀ।
ਹੈ?
ਸ਼ਿਮਲਾਪੁਰੀ ਤੋਂ।
ਸ਼ਿਮਲਾ। ਕਿੰਨੇ ਦੀ ਗ੍ਰਾਮੀ ਮਿਲਦੀ ਹੈ ਬੇਟੇ?
3500।
ਹੈ?
3500।
3500 ਦੀ ਗ੍ਰਾਮੀ ਦਿੰਦੇ ਨੇ?
ਹਾਂਜੀ।
ਔਰ ਹੈ?
ਨਸ਼ੇ ਕਰਕੇ। ਨਸ਼ੇ ਕਰਕੇ।
ਨਸ਼ਾ ਕਿਉਂ ਕਰਦੇ ਹੋ?
ਹੁਣ ਜਦੋਂ ਲੱਗਿਆ ਹੋਇਆ ਨਸ਼ਾ, ਫਿਰ ਹੁਣ ਕਰਦੇ ਹਾਂ।
ਤੇ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ।
ਤੇ ਕਿਸੇ ਸਿਵਲ ਦਾ ਹਸਪੀਟਲ ਗਏ ਨਹੀਂ ਤੁਸੀਂ ਆਪਣਾ ਇਲਾਜ ਵਾਸਤੇ?
ਨਹੀਂ।
ਕਿਉਂ ਨਹੀਂ ਗਏ?
ਮੇਰੇ ਘਰ ਦੇ ਇੰਨੇ ਚੰਗੇ ਵੀ ਨਹੀਂ ਹੈਗੇ ਜਿਹੜੇ ਲੈ ਜਾਣਗੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਸਟੈਂਡ ਤੇ ਘੁੰਮਦੇ ਨੂੰ?
ਹੋ ਗਏ 2 ਸਾਲ ਹੋ ਗਏ।
2 ਸਾਲ ਬੱਸ ਸਟੈਂਡ 'ਚ ਹੀ ਰਹਿੰਦੇ ਹੋ?
ਨਹੀਂ ਨਹੀਂ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ। ਅੱਛਾ, ਇਹ ਲਗਭਗ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਨਸ਼ੇ ਦੀ ਆਦੀਆਂ ਨੇ ਇੱਥੋਂ?
ਹਾਂ, 10-15 ਹੋਣਗੀਆਂ।
10-15 ਕੁੜੀਆਂ।
ਹਾਂਜੀ।
ਤੇ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ, ਸਾਡਾ ਨਸ਼ਾ ਛੁੱਟ ਜਾਵੇ, ਵਿੱਚ ਕੰਮ ਵੀ ਛੁੱਟ ਜਾਵੇ।
ਕੰਮ ਵੀ ਛੁੱਟ ਜਾਵੇ।
ਹਾਂਜੀ।
ਕੰਮ ਮਜਬੂਰੀ 'ਚ ਕਰਨਾ ਪੈਂਦਾ ਤੁਹਾਨੂੰ?
ਹਾਂਜੀ।
ਤਾਂ ਅੱਛਾ, ਇੱਕ ਮੈਡਮ ਮੈਨੂੰ ਇਹ ਦੱਸੋ, ਚਲੋ ਠੀਕ ਹੈ, ਤੁਸੀਂ ਇਹ ਕੰਮ ਕਰਦੇ ਹੋ, ਕੋਈ ਮਜਬੂਰੀ ਹੈ ਤੁਹਾਡੀ।
ਹਾਂਜੀ।
ਠੀਕ ਹੈ, ਮਜਬੂਰੀ ਹਾਲਾਤ ਕਈ ਵਾਰੀ ਲੈ ਲੈ ਜਾਂਦੀ ਗਲਤ ਪਾਸੇ ਬੰਦੇ ਨੂੰ।
ਹਾਂਜੀ।
ਜਿਹੜੀਆਂ ਕੁੜੀਆਂ ਲੁੱਟਾਂ ਖੋਹਾਂ ਕਰਦੀਆਂ, ਉਹਨਾਂ ਨੂੰ ਕੀ ਮੈਸੇਜ ਕੀ ਮੈਸੇਜ ਦੇਣਾ ਚਾਹੁੰਦੀਆਂ?
ਇਹ ਗਲਤ ਗੱਲ ਆ। ਹਾਂ, ਕੁੜੀਆਂ ਇੱਥੇ ਲੁੱਟਾਂ ਖੋਹ ਕਰਦੀਆਂ, ਉਹ ਗਲਤ ਗੱਲ ਇੱਕ ਕਰਕੇ ਅਸੀਂ ਵੀ ਬਦਨਾਮ ਹੋ ਰਹੇ ਹਾਂ। ਕਰਦੀਆਂ ਵਾ ਲੁੱਟਾਂ ਖੋਹ, ਉਹ ਨਹੀਂ ਹਟਦੀਆਂ, ਕਰਦੀਆਂ ਡੇਲੀ।
ਅੱਛਾ, ਡੇਲੀ?
ਉਹਨਾਂ ਨੂੰ ਕੁਛ ਕੋਈ ਕਹਿੰਦਾ ਵਾ।
ਅੱਛਾ।
ਹਾਂਜੀ।
ਤੇ ਜਦੋਂ ਇਹ ਲੁੱਟਾਂ ਖੋਹਾਂ ਕਰਦੀਆਂ ਨੇ, ਮੁਸਾਫਰਾਂ ਨਾਲ ਬਾਹਰਲੇ ਮੁਸਾਫਰ ਹੁੰਦੇ ਆ?
ਕਈ ਵਾਰੀ ਲੋਕਲ ਵੀ ਹੁੰਦੇ, ਕਈ ਵਾਰੀ ਬਾਹਰੋਂ ਵੀ ਹੁੰਦੇ।
ਮੁੰਡੇ ਕਿੰਨੇ ਹੁੰਦੇ ਉਹਨਾਂ ਕੁੜੀਆਂ ਦੇ ਨਾਲ? ਜਿਹੜੇ ਗਰੋਹ ਹੁੰਦਾ ਇਹਨਾਂ ਦਾ ਕੀ ਹੈ?
ਨਹੀਂ, ਉਹਨਾਂ ਦੇ ਫਰੈਂਡ ਹੁੰਦੇ ਨਾਲ ਬਸ।
ਫਰੈਂਡ ਹੁੰਦੇ ਨਾਲ। ਇਹ ਸਾਰੀਆਂ ਕੁੜੀਆਂ ਇਹ ਪਰਿਵਾਰਕ ਹੀ ਮੈਂ ਤੋਂ ਵਿੱਚੋਂ ਹੈ ਕਿ ਵਾਰਾ ਕਰਦੀ ਵਾਲੀ?
ਇੰਨਾ ਨਹੀਂ ਪਤਾ ਮੈਨੂੰ ਕੁੜੀਆਂ ਬਾਰੇ।
ਟੋਟਲ ਕਿੰਨੀਆਂ ਕੁ ਕੁੜੀਆਂ ਹੁੰਦੀਆਂ ਨੇ ਇਹ?
10-15 ਲਾ ਲਓ ਕੁੜੀਆਂ।
10-15 ਕੁੜੀਆਂ। ਕਦੇ ਪੁਲਿਸ ਨੇ ਰੌਂਦ ਨਹੀਂ ਮਾਰੇ ਇੱਥੇ ਕਦੀ?
ਮਾਰਦੇ ਆ, ਪੁਲਿਸ ਵਾਲਿਆਂ ਨੂੰ ਦੇਖ ਕੇ ਆਪ ਭੱਜ ਜਾਂਦੀਆਂ।
ਭੱਜ ਜਾਂਦੀਆਂ ਨੇ। ਤੇ ਹੁਣ ਇੱਕ ਇੱਕ ਦਾ ਟਾਈਮ ਹੋ ਗਿਆ ਹੈ। ਤੁਸੀਂ ਵੀ ਘੁੰਮ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਰਾਤ ਨੂੰ ਮੈਂ ਇਕੱਲੀ ਘੁੰਮ ਰਹੀ ਹਾਂ?
ਡਰ ਤਾਂ ਲੱਗਦਾ ਵਾ, ਫਿਰ ਹੁਣ ਉਧਰ ਉਧਰ ਹੋ ਜਾਈਦਾ।
ਤੇ ਹੁਣ ਤੁਸੀਂ ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਸਿਰਫ ਚਿੱਟਾ ਹੀ ਲਾਉਂਦੀ।
ਹੈ?
ਚਿੱਟਾ ਲਾਉਂਦੀ।
ਚਿੱਟਾ।
ਹਾਂਜੀ।
ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਜੀ ਸ਼ਿਮਲਾਪੁਰੀ।
ਹੈ? ਕੀ ਕਹਿਣਾ ਚਾਹੋਗੇ ਤੁਸੀਂ ਇਸ ਟਾਈਮ? ਦੇਖੋ, ਟਾਈਮ 12:30, 1 ਦਾ ਟਾਈਮ ਹੋ ਗਿਆ, ਕਿਉਂ ਘੁੰਮ ਰਹੇ ਹੋ?
ਨਸ਼ੇ ਕਰਕੇ।
ਹੈ?
ਨਸ਼ੇ ਕਰਕੇ।
ਨਸ਼ਾ ਕਿਉਂ ਕਰਦੇ ਹੋ?
ਹੁਣ ਜਦੋਂ ਲੱਗਿਆ ਹੋਇਆ ਨਸ਼ਾ, ਫਿਰ ਹੁਣ ਕਰਦੇ ਹਾਂ।
ਤੇ ਨਸ਼ਾ ਛੱਡਣਾ ਚਾਹੁੰਦੇ ਹੋ?
ਹਾਂਜੀ।
ਤੇ ਕਿਸੇ ਸਿਵਲ ਦਾ ਹਸਪੀਟਲ ਗਏ ਨਹੀਂ ਤੁਸੀਂ ਆਪਣਾ ਇਲਾਜ ਵਾਸਤੇ?
ਨਹੀਂ।
ਕਿਉਂ ਨਹੀਂ ਗਏ?
ਮੇਰੇ ਘਰ ਦੇ ਇੰਨੇ ਚੰਗੇ ਵੀ ਨਹੀਂ ਹੈਗੇ ਜਿਹੜੇ ਲੈ ਜਾਣਗੇ।
ਤੇ ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬੱਸ ਸਟੈਂਡ ਤੇ ਘੁੰਮਦੇ ਨੂੰ?
ਹੋ ਗਏ 2 ਸਾਲ ਹੋ ਗਏ।
2 ਸਾਲ ਬੱਸ ਸਟੈਂਡ 'ਚ ਹੀ ਰਹਿੰਦੇ ਹੋ?
ਨਹੀਂ ਨਹੀਂ, ਸ਼ਿਮਲਾਪੁਰੀ।
ਸ਼ਿਮਲਾਪੁਰੀ ਰਹਿੰਦੇ ਹੋ। ਅੱਛਾ, ਇਹ ਲਗਭਗ ਕਿੰਨੀਆਂ ਕੁੜੀਆਂ ਨੇ ਜਿਹੜੀਆਂ ਨਸ਼ੇ ਦੀ ਆਦੀਆਂ ਨੇ ਇੱਥੋਂ?
ਹਾਂ, 10-15 ਹੋਣਗੀਆਂ।
10-15 ਕੁੜੀਆਂ।
ਹਾਂਜੀ।
ਤੇ ਕੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਅਸੀਂ ਅਪੀਲ ਕਰਨਾ ਚਾਹੁੰਦੇ, ਸਾਡਾ ਨਸ਼ਾ ਛੁੱਟ ਜਾਵੇ, ਵਿੱਚ ਕੰਮ ਵੀ ਛੁੱਟ ਜਾਵੇ।
ਕੰਮ ਵੀ ਛੁੱਟ ਜਾਵੇ।
ਹਾਂਜੀ।
ਕੰਮ ਮਜਬੂਰੀ 'ਚ ਕਰਨਾ ਪੈਂਦਾ ਤੁਹਾਨੂੰ?
ਹਾਂਜੀ।
ਤਾਂ ਅੱਛਾ, ਇੱਕ ਮੈਡਮ ਮੈਨੂੰ ਇਹ ਦੱਸੋ, ਚਲੋ ਠੀਕ ਹੈ, ਤੁਸੀਂ ਇਹ ਕੰਮ ਕਰਦੇ ਹੋ, ਕੋਈ ਮਜਬੂਰੀ ਹੈ ਤੁਹਾਡੀ।
ਹਾਂਜੀ।
ਠੀਕ ਹੈ, ਮਜਬੂਰੀ ਹਾਲਾਤ ਕਈ ਵਾਰੀ ਲੈ ਜਾਂਦੀ ਗਲਤ ਪਾਸੇ ਬੰਦੇ ਨੂੰ।
ਹਾਂਜੀ।
ਜਿਹੜੀਆਂ ਕੁੜੀਆਂ ਲੁੱਟਾਂ ਖੋਹਾਂ ਕਰਦੀਆਂ, ਉਹਨਾਂ ਨੂੰ ਕੀ ਮੈਸੇਜ ਕੀ ਮੈਸੇਜ ਦੇਣਾ ਚਾਹੁੰਦੀਆਂ?
ਇਹ ਗਲਤ ਗੱਲ ਆ, ਹਾਂ। ਹਾਂ, ਕੁੜੀਆਂ ਇੱਥੇ ਲੁੱਟਾਂ ਖੋਹ ਕਰਦੀਆਂ, ਉਹ ਗਲਤ ਗੱਲ। ਇੱਕ ਕਰਕੇ ਅਸੀਂ ਵੀ ਬਦਨਾਮ ਹੋ ਰਹੇ ਹਾਂ। ਕਰਦੀਆਂ ਵਾ ਲੁੱਟਾਂ ਖੋਹ, ਉਹ ਨਹੀਂ ਹਟਦੀਆਂ, ਕਰਦੀਆਂ ਡੇਲੀ।
ਅੱਛਾ, ਡੇਲੀ?
ਉਹਨਾਂ ਨੂੰ ਕੁਛ ਕੋਈ ਕਹਿੰਦਾ।
ਅੱਛਾ।
ਹਾਂਜੀ।
ਤੇ ਜਦੋਂ ਇਹ ਲੁੱਟਾਂ ਖੋਹਾਂ ਕਰਦੀਆਂ ਨੇ, ਮੁਸਾਫਰਾਂ ਨਾਲ ਬਾਹਰਲੇ ਮੁਸਾਫਰ ਹੁੰਦੇ ਆ?
ਕਈ ਵਾਰੀ ਲੋਕਲ ਵੀ ਹੁੰਦੇ, ਕਈ ਵਾਰੀ ਬਾਹਰੋਂ ਵੀ ਹੁੰਦੇ।
ਮੁੰਡੇ ਕਿੰਨੇ ਹੁੰਦੇ ਉਹਨਾਂ ਕੁੜੀਆਂ ਦੇ ਨਾਲ? ਜਿਹੜੇ ਗਰੋਹ ਹੁੰਦਾ ਇਹਨਾਂ ਦਾ ਕੀ ਹੈ?
ਨਹੀਂ, ਉਹਨਾਂ ਦੇ ਫਰੈਂਡ ਹੁੰਦੇ ਨਾਲ ਬਸ।
ਫਰੈਂਡ ਹੁੰਦੇ ਨਾਲ। ਇਹ ਸਾਰੀਆਂ ਕੁੜੀਆਂ ਇਹ ਪਰਿਵਾਰਕ ਹੀ ਮੈਂ ਤੋਂ ਵਿੱਚੋਂ ਹੈ ਕਿ ਅਵਾਰਾਗਰਦੀ ਵਾਲੀ?
ਇੰਨਾ ਨਹੀਂ ਪਤਾ ਮੈਨੂੰ ਕੁੜੀਆਂ ਬਾਰੇ।
ਟੋਟਲ ਕਿੰਨੀਆਂ ਕੁ ਕੁੜੀਆਂ ਹੁੰਦੀਆਂ ਨੇ?
10-15 ਲਾ ਲਓ ਕੁੜੀਆਂ।
10-15 ਕੁੜੀਆਂ। ਕਦੇ ਪੁਲਿਸ ਨੇ ਰੌਂਦ ਨਹੀਂ ਮਾਰਿਆ ਇੱਥੇ ਕਦੀ?
ਮਾਰਦੇ ਆ, ਪੁਲਿਸ ਵਾਲਿਆਂ ਨੂੰ ਦੇਖ ਕੇ ਆਪ ਭੱਜ ਜਾਂਦੀਆਂ।
ਭੱਜ ਜਾਂਦੀਆਂ ਨੇ। ਤੇ ਹੁਣ ਇੱਕ ਦਾ ਟਾਈਮ ਹੋ ਗਿਆ ਹੈ। ਤੁਸੀਂ ਵੀ ਘੁੰਮ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਵੀ ਰਾਤ ਨੂੰ ਮੈਂ ਇਕੱਲੀ ਘੁੰਮ ਰਹੀ ਹਾਂ?
ਡਰ ਤਾਂ ਲੱਗਦਾ ਵਾ, ਫਿਰ ਹੁਣ ਉਧਰ ਉਧਰ ਹੋ ਜਾਈਦਾ।
ਤੇ ਹੁਣ ਤੁਸੀਂ ਕਿਹੜਾ ਕਿਹੜਾ ਨਸ਼ਾ ਕਰਦੇ ਹੋ?
ਮੈਂ ਸਿਰਫ ਚਿੱਟਾ ਹੀ ਲਾਉਂਦੀ।
ਹੈ?
ਚਿੱਟਾ ਲਾਉਂਦੀ।
ਚਿੱਟਾ। ਤੇ ਚਿੱਟਾ ਕਿੱਥੋਂ ਮਿਲਦਾ ਤੁਹਾਨੂੰ?
ਮਿਲਦਾ ਵੀ ਸ਼ਿਮਲਾਪੁਰੀ।
ਹੈ?
ਸ਼ਿਮਲਾਪੁਰੀ ਤੋਂ।
ਸ਼ਿਮਲਾ। ਕਿੰਨੇ ਦੀ ਗ੍ਰਾਮੀ ਮਿਲਦੀ ਹੈ ਬੇਟੇ?
3500।
ਹੈ?
3500।
3500 ਦੀ ਗ੍ਰਾਮੀ ਦਿੰਦੇ ਨੇ?
ਹਾਂਜੀ।
ਔਰ ਆਮ ਮਿਲਦਾ ਤੇ ਚਿੱਟਾ?
ਹਾਂਜੀ, ਆਮ ਮਿਲਦਾ ਸਾਡੇ ਸ਼ਿਮਲਾਪੁਰੀ।
ਤੇ ਇੱਥੇ ਵੀ ਕੋਈ ਦਿੰਦਾ, ਦੇ ਕੇ ਜਾਂਦਾ ਤੁਹਾਨੂੰ ਕਿ ਆਪ ਲੈ ਕੇ ਆਉਂਦੇ?
ਨਹੀਂ, ਮੈਂ ਉੱਥੋਂ ਹੀ ਲੈਣੀ ਸ਼ਿਮਲਾਪੁਰੀ ਤੋਂ, ਉੱਥੋਂ ਨਹੀਂ।
ਕੀ ਨਾਮ ਹੈ ਉਹਦਾ ਬੰਦਾ ਜਿਹਦੇ ਕੋਲ ਲੈਂਦੇ ਹੋ?
ਹੁਣ ਉਹਦਾ ਨਾਮ ਸਾਨੂੰ
ਕੋਈ ਦਿੱਕਤ ਤਾਂ ਨਹੀਂ ਆਉਂਦੀ ਜਦੋਂ ਨਸ਼ਾ ਲੈਣ ਜਾਂਦੇ ਲੜ ਕੇ?
ਨਹੀਂ।
ਹੈ?
ਨਹੀਂ।
ਆਮ ਮਿਲਦਾ?
ਹਾਂਜੀ।
ਤੇ ਸਰਕਾਰ ਤੇ ਕਹਿੰਦੇ ਵੀ ਨਸ਼ਾ ਖਤਮ ਕਰਤਾ ਆਇਆ ਸੀ, ਲੈਟ ਛੱਡ ਹੈਂ?
ਕੋਈ ਨਹੀਂ ਖਤਮ ਕੀਤਾ। ਖਤਮ ਕੀਤਾ ਹੁੰਦਾ ਤਾਂ ਅਸੀਂ ਕਰਦੇ ਹੁੰਦੇ ਨਾ ਨਸ਼ਾ।
ਅੱਛਾ, ਮਿਲ ਹੀ ਜਾਂਦਾ ਆਮ। ਤੇ ਜੇ ਅਗਰ ਤੁਹਾਡੇ ਨਾਲ ਮੁਲਾਜ਼ਮ ਜਾਣ ਵੀ ਨਸ਼ਾ ਲੈ ਕੇ ਆਓ ਇੱਥੋਂ, ਉਦੋਂ ਤੁਸੀਂ ਲੈ ਕੇ ਆ ਜਾਓਗੇ ਨਾਲ?
ਨਹੀਂ, ਨਹੀਂ।
ਡਰ ਲੱਗਦਾ?
ਹਾਂਜੀ, ਇਹ ਨਹੀਂ ਕਰ ਸਕਦੇ।
ਚਲੋ, ਤੁਸੀਂ ਛੱਡਣਾ ਚਾਹੁੰਦੇ ਹੋ?
ਹਾਂਜੀ, ਹਾਂਜੀ।
ਸਰਕਾਰ ਨੂੰ ਅਪੀਲ ਕਰਦੇ ਹੋ?
ਹਾਂਜੀ।
ਚਲੋ ਬੇਟਾ ਛੱਡੋ, ਇਹ ਨਸ਼ੇ 'ਚ ਕੁਛ ਨਹੀਂ ਹੈ।
ਹਾਂਜੀ।
ਆਪਣਾ ਪਰਿਵਾਰ, ਕਿੰਨੇ ਬੱਚੇ ਆ ਤੁਹਾਡੇ?
ਮੇਰੀ ਮੈਰਿਜ ਨਹੀਂ ਹੋਈ, ਮੈਂ ਮੈਰਿਜ ਨਹੀਂ ਕਰਾਈ।
ਮੈਰਿਜ ਨਹੀਂ ਹੋਈ?
ਨਹੀਂ।
ਕੁਆਰੇ ਹੀ ਹੋ?
ਹਾਂਜੀ।
ਤੇ ਪਰਿਵਾਰ ਦੇ ਕਿੰਨੇ ਮੈਂਬਰ ਹੋ?
ਹਾਂ, ਮੇਰੇ ਮੰਮੀ ਡੈਡੀ ਨੇ, ਮਾਸੀ ਕੋਲ ਰਹਿੰਦੇ।
ਮਾਸੀ ਕੋਲ ਰਹਿੰਦੇ। ਤੇਰੀ ਮਾਸੀ ਨੂੰ ਪਤਾ ਵੀ ਤੁਸੀਂ ਇਹ ਕੰਮ ਕਰਦੀਆਂ?
ਹਾਂਜੀ।
ਹੈ?
ਹਾਂਜੀ, ਮਾੜਾ ਮੋਟਾ ਪਤਾ।
ਤੇ ਮਾਸੀ ਨੇ ਸਮਝਾਇਆ ਨਹੀਂ ਤੁਹਾਨੂੰ ਕਦੀ?
ਉਹਨਾਂ ਨੇ, ਉਹਨਾਂ ਤੋਂ ਬਾਹਰ ਲਾਨੀਆਂ ਉਸ ਤੋਂ ਬਾਹਰ ਲਾਈਦਾ ਘਰੇ।
ਤੇ ਕਦੇ ਨਸ਼ੇ 'ਚ ਟੁੰਨ ਹੋ ਗਏ ਜਦੋਂ ਜਾਂਦੀ, ਮਾਸੀ ਨੂੰ ਪਤਾ?
ਮਾੜਾ ਮੋਟਾ ਪਤਾ ਵਾ। ਨਹੀਂ, ਨਹੀਂ, ਮੈਂ ਇੰਨਾ ਟੁੰਨ ਹੋ ਕੇ ਨਹੀਂ ਜਾਈਦਾ, ਲਿਮਟ ਦਾ ਹੀ ਕਰਦੀ ਹਾਂ ਮੈਂ।
ਠੀਕ ਹੈ ਰਾਜੇ, ਬੇਟਾ ਸੁਧਰ ਜਾਓ, ਪਤਾ ਕੁਛ ਨਹੀਂ ਇਸ ਲਾਈਨ 'ਚ।
ਠੀਕ ਹੈ ਜੀ।
ਠੀਕ ਹੈ। ਇਹ ਜਗਰਾਜ ਸਿੰਘ, ਕੀ ਕਹਿਣਾ ਚਾਹੋਗੇ, ਜਿੱਦਾਂ ਬੱਸ ਸਟੈਂਡ ਦੇ ਵਿੱਚ ਹਾਲਾਤ ਦੇਖੇ ਬੜੇ ਮਾੜੇ ਆ ਵੀ ਨੌਜਵਾਨ ਕੁੜੀਆਂ ਨਸ਼ੇ ਦੀ ਆਦੀ ਹੋਈਆਂ ਹੋਈਆਂ ਤੇ ਉਹ ਨਸ਼ੇ ਦੇ ਵਿੱਚ ਟੁੰਨ ਹੋਈਆਂ ਹੋਈਆਂ।
ਨਸ਼ੇ ਤੋਂ ਨਹੀਂ ਆ, ਇੱਥੇ ਮੁਸਾਫਰ ਬਾਹਰੋਂ ਆਉਂਦੇ ਜੀ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਉਹਨਾਂ ਦੀ ਲੁੱਟ ਖੋਹ ਕਰਦੇ ਨੇ, ਪਰੇ ਲੈ ਦੇ ਨਾਲ ਮੁੰਡੇ ਵੀ ਰਲੇ ਹੋਏ ਨੇਗੇ। ਪ੍ਰਸ਼ਾਸਨ ਨੂੰ ਚਾਹੀਦਾ ਨੇ ਨੱਥ ਪਾਉਣੀ ਜੀ, ਜਾਂ ਇਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜਣ ਜਾਂ ਇਹਨਾਂ ਨੂੰ ਸੈਂਟਰ 'ਚ ਭੇਜਣ ਚੱਕ ਕੇ ਜੀ। ਬਾਹਰੋਂ ਆਉਂਦੇ ਆ, ਲੁੱਟ ਖੋਹਬਾਜ਼ੀ ਹੋ ਜਾਂਦੀ ਆ, ਇੱਥੇ ਆ ਕੇ ਸਾਡੇ ਕੋਲ ਰੋਂਦੇ ਆ ਜੀ, ਸਾਡੀ ਲੁੱਟ ਖੋਹ ਹੋ ਗਈ ਜੀ, ਇਹ ਹੋ ਗਿਆ, ਉਹ ਹੋ ਗਿਆ ਜੀ।
ਇਹ ਕਿੰਨੇ ਕੁ ਕੁੜੀਆਂ ਦਾ ਗਰੋਹ ਹੈ ਜੀ ਇਹ ਭਾਜੀ?
ਬਹੁਤ ਆ ਜੀ ਇੱਥੇ ਹੈਗੇ 8-9 ਜੀ।
ਨਵੀਂ ਲੱਭਦੀ ਹੈ।
ਹੈਂ?
8-9 ਕੁੜੀਆਂ ਹੈਗੀਆਂ ਇੱਥੇ ਜੀ।
ਅੱਛਾ, ਇਹ ਸਾਰੀ ਨਸ਼ੇ ਦੀ ਆਦੀਆਂ ਨੇ?
ਨਸ਼ੇ ਦੇ ਆਦੀ ਹੈ ਜੀ ਸਾਰੇ ਜੀ।
ਉਹ ਟਾਈਮ ਲਗਭਗ ਕਿੰਨਾ ਹੋ ਗਿਆ ਭਾਜੀ?
ਕਾਹਦਾ ਜੀ?
ਟਾਈਮ ਕਿੰਨੇ ਕੁ ਦਾ ਹੋਊਗਾ ਇਸ ਟਾਈਮ?
ਇੱਥੇ ਇਹ 11:30।
ਇਸ ਟਾਈਮ ਹੋ ਗਿਆ ਜੀ, 12:15 ਹੋ ਗਏ ਜੀ।
12 ਵੱਜ ਗਏ, 12:15।
12:15 ਦਾ ਟਾਈਮ ਹੈ, ਹਜੇ ਵੀ ਕੁੜੀਆਂ ਇੱਦਾਂ ਹੀ ਖੜੀਆਂ ਹੋਈਆਂ ਨੇ ਉਹ।
ਤੁਸੀਂ ਦੇਖੋ ਜੀ, ਪਿੱਛੇ ਬੱਸਾਂ ਸ਼ੇਖੂਪੁਰਾ ਬੱਸਾਂ ਕੋਲ ਜਾ ਕੇ ਦੇਖੋ ਜੀ, ਮੇਲੇ ਲੱਗਿਆ ਹੋਇਆ ਜੀ।
ਹਾਂਜੀ, ਮੇਲਾ ਲੱਗਣਾ ਪਿੱਛੇ ਮੇਲਾ ਲੱਗਾ।
ਅੱਛਾ, ਤੇ ਕੋਈ ਕੋਈ ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ ਹੈ ਕੋਈ?
ਇਹ ਪਿੱਛੇ ਜਮਲਾ ਜੱਟ ਪਾਰਕ ਆ ਜੀ, ਉਹਦੇ ਕੋਲੇ ਮੇਲਾ ਲੱਗਾ ਰਹਿੰਦਾ।
ਜਦੋਂ ਪੁਲਿਸ ਵਾਲੇ ਆਉਂਦੇ ਜੀ, ਉਹ ਭੱਜ ਜਾਂਦੇ ਦੇਖ ਕੇ ਇਹਨਾਂ ਨੂੰ ਜੀ।
ਹਾਂਜੀ ਭਾਜੀ, ਕੀ ਕਹਿਣਾ ਚਾਹੋਗੇ ਤੁਸੀਂ?
ਬਸ ਜੀ, ਮੈਂ ਇਹੀ ਕਹਿਣਾ ਚਾਹੁੰਦਾ ਜੀ, ਇਹਨਾਂ ਨੂੰ ਨੱਥ ਪਾਈ ਜਾਵੇ ਕਿ ਜਿਹੜੀਆਂ ਇਹ ਕੁੜੀਆਂ ਨਸ਼ਾ ਨੁਸ਼ਾ ਕਰਦੀਆਂ, ਜਾਂ ਇਹਨਾਂ ਨੂੰ ਸੈਂਟਰ ਚੁਕਾਇਆ ਜਾਵੇ ਜਾਂ ਇਹਨਾਂ ਦਾ ਨਸ਼ਾ ਛਡਾਇਆ ਜਾਵੇ ਕਿਸੇ ਤਰੀਕੇ ਵੀ।
ਤੇ ਭਾਜੀ, ਇਹ ਲਗਭਗ ਲੋਕ ਰਾਤ ਨੂੰ ਦੇਖਿਆ ਮੈਂ ਕਾਫੀ ਕੁੜੀਆਂ ਨੇ ਔਰ ਉਮਰ ਵੀ ਉਹਨਾਂ ਤੋਂ 20, 22, 23 ਦੇ ਲਗਭਗ ਨੇ, ਤੇ ਕੋਈ ਕੰਟਰੋਲ ਨਹੀਂ ਹੈ ਪੁਲਿਸ ਦਾ ਕੋਈ?
ਹਲੇ ਕੱਲ ਕੁੜੀ
ਇਹ ਪੁਲਿਸ ਜ਼ਰੂਰ ਆਂਦੀ, ਪੁਲਿਸ ਕਾਰਵਾਈ ਆਪਣੀ ਕਰਦੀ ਹੈ, ਜਦੋਂ ਪੁਲਿਸ ਆਂਦੀ ਹੈ ਭੱਜ ਜਾਂਦੀਆਂ।
ਭੱਜ ਜਾਂਦੀਆਂ ਨੇ।
ਹਾਂਜੀ।
ਤੇ ਕਦੇ ਮਾਰਕੀਟ ਵਾਲਿਆਂ ਨੇ ਕਦੇ ਕੰਪਲੇਂਟ ਨਹੀਂ ਦਿੱਤੀ ਵੀ ਇਹ ਤੋਂ ਹੱਲ ਕੀਤਾ ਜਾਵੇ ਇਹਨਾਂ ਦਾ?
ਇਹ ਨਹੀਂ ਨੌਲੇਜ 'ਚ ਸਾਡੀ।
ਹਾਂਜੀ ਭਾਜੀ, ਕੀ ਕਹਿਣਾ ਚਾਹੁੰਦੇ?
ਹਲੇ ਕੱਲ ਸਰਕਾਰੀ ਮੁਲਾਜ਼ਮ ਇੱਕ ਆਇਆ ਸੀ ਹਫ਼ਤੋਂ ਮੁਜ਼ੱਫਰਨਗਰ ਤੋਂ ਜੀ।
ਹਾਂਜੀ।
ਉਹਦਾ ਪਰੇ ਜਾ ਕੇ ਨਾ ਲੈਣਾ ਕੰਨੀ ਲੈ ਗਏ ਉਹਨੂੰ।
ਹਾਂ,
ਉਹਦਾ ਮੋਬਾਈਲ ਖੋਲ੍ਹਿਆ, ਨਾਲੇ 5000 ਰੁਪਇਆ ਵਾਲਾ। ਸਵੇਰੇ ਇੱਥੇ ਰੋਂਦਾ ਆਇਆ ਸਾਡੇ ਕੋਲ ਜੀ।
ਮੁਲਾਜ਼ਮ, ਪੁਲਿਸ ਮੁਲਾਜ਼ਮ ਸੀ?
ਨਹੀਂ ਨਹੀਂ, ਪੁਲਿਸ ਮੁਲਾਜ਼ਮ ਨਹੀਂ, ਕੋਈ ਸਰਕਾਰੀ ਮੁਲਾਜ਼ਮ ਸੀਗਾ ਜੀ।
ਸਰਕਾਰੀ
ਠੀਕ ਹੈ ਇੱਕ।
ਉਹਦਾ ਨਾ ਸਾਰਾ ਫੋਨ 'ਚ ਬਾਇਓਡਾਟਾ ਸੀ ਸਰਕਾਰੀ ਮੁਲਾਜ਼ਮ ਦਾ।
ਅੱਛਾ ਜੀ।
ਉਹਨੂੰ ਫਿਰ ਇੱਥੋਂ ਦੱਸਿਆ ਵੀ ਮੇਰਾ ਫੋਨ ਖੋਹ ਕੇ ਲੈ ਗਏ। ਉਹ ਸਵੇਰੇ ਰੋਂਦਾ ਰੋਂਦਾ ਆਇਆ, ਉਹਦਾ ਪੈਸੇ ਉਹਨੂੰ ਕਿਰਾਇਆ ਹੀ ਲੈ ਕੇ ਦੇ ਕੇ ਭੇਜਿਆ ਜੀ।
ਆਪਾਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ, ਇਹਨਾਂ ਦਾ ਨਸ਼ਾ ਛਡਾਇਆ ਜਾਵੇ।
ਜਾਂ ਇਹਨਾਂ ਨੂੰ ਚੱਕ ਕੇ ਸੈਂਟਰ 'ਚ ਦਿੱਤਾ ਜਾਵੇ ਜੀ।
ਜਾਂ ਫਿਰ ਸੈਂਟਰ ਪਾਤਾ ਦਿੱਤਾ ਹੋਵੇ।
ਤੇ ਅੱਛਾ ਭਾਈ, ਇਹ ਰੋਜ਼ ਦੇ ਤਕਰੀਬਨ ਲੁੱਟਾਂ ਖੋਹਾਂ ਹੁੰਦੀਆਂ ਨੇ ਇੱਥੇ ਬੱਸ ਸਟੈਂਡ 'ਚ?
ਰੋਜ਼ ਨਿੱਤ ਨਿੱਤ ਨਵੀਆਂ, ਕਿਸੇ ਦੇ ਟੋਕਾ ਮਾਰਿਆ ਹੁੰਦਾ, ਕਿਸੇ ਦੇ ਕੁਛ ਮਾਰਿਆ ਹੁੰਦਾ।
ਅੱਛਾ, ਤੇ ਕੋਈ ਕੰਟਰੋਲ ਨਹੀਂ ਹੈ ਕਿਸੇ ਦਾ ਵੀ ਕੋਈ?
ਹਾਂ, ਕੋਈ ਕੰਟਰੋਲ ਨਹੀਂ ਹੈਗਾ। ਸਾਹਮਣੇ ਚੌਕੀ ਹੈਗੀ ਤਾਂ ਵੀ ਕੰਟਰੋਲ ਨਹੀਂ।
ਹਾਂ,
ਸਾਹਮਣੇ ਚੌਕੀ, ਉਹ ਉਹਨਾਂ ਦਾ ਕੰਮ ਉਧਰਲੀ ਸਾਈਡ, ਇੱਧਰਲਾ ਕੰਮ ਖੁੱਲ੍ਹਾ ਚੱਲਦਾ ਹੈਗਾ।
ਤੇ ਸਰਕਾਰ ਨੂੰ ਕੀ ਬੇਨਤੀ ਕਰਦੇ ਹੋ?
ਸਰਕਾਰ, ਮਾਨ ਸਾਹਿਬ ਦੀ ਸਰਕਾਰ ਬਹੁਤ ਵਧੀਆ ਸਰਕਾਰ ਹੈਗੀ, ਚੰਗਾ ਕੰਮ ਚੱਲ ਰਿਹਾ, ਚੱਲ ਠੀਕ ਹੈਗੀ, ਲੇਕਿਨ ਇਹਨਾਂ ਦੇ ਥੋੜ੍ਹੇ ਬਹੁਤ ਨੱਥ ਪਾ ਦੇਵੇ।
ਠੀਕ ਹੈ।
ਬਸ ਇਹ ਆ।
ਹੁਣ ਹੁਣ ਉਹਨਾਂ ਨੇ
ਇੱਧਰ ਲੋਕੀ ਸ਼ਾਮ ਨੂੰ ਆਉਣ ਨੂੰ ਲੋਕੀ ਡਰਦੇ ਆ, ਮਾਤਾ ਭੈਣਾਂ ਸਾਰੀਆਂ ਸਵਾਰੀਆਂ ਆਉਂਦੀਆਂ ਨੇ, ਲੋਕੀ ਡਰਦੇ ਆ ਰਾਤ ਨੂੰ ਇਸ ਟਾਈਮ ਨੂੰ।
ਬਸ ਇਹੀ ਬੇਨਤੀ ਕਰਨਾ ਚਾਹੁੰਦੇ ਆਪਾਂ।
ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਾਵੇ, ਜੇ ਕੋਈ ਘਰੇਲੂ ਕੁੜੀ ਆ ਕੇ ਖੜ ਜਾਵੇ, ਕੋਈ ਸ਼ਰਾਬੀ ਕਬਾਬੀ ਉਹਦੇ ਕੋਲ ਜਾ ਕੇ ਛੇੜਛਾੜੀ ਕਰਦੇ ਆ, ਹਾਂਜੀ ਕਹਿੰਦੇ ਚੱਲਣਾ ਜੀ, ਉੱਥੇ ਲੜਾਈ ਦਾ ਘਰ ਹੁੰਦਾ ਜੀ।
ਕਿਉਂ? ਰੈੱਡ ਲਾਈਟ ਦਾ ਏਰੀਆ ਬਣ ਗਿਆ ਸੋਚੋ, ਰੈੱਡ ਲਾਈਟ ਏਰੀਆ ਬਣ ਗਿਆ ਤਾਂ ਪੂਰਾ ਇੰਜ ਵਾ।
ਹਾਂਜੀ, ਲੱਗਦਾ ਵੀ ਇਹ ਹੁਣ ਪੰਜਾਬ ਦੇ ਵਿੱਚ ਵੀ ਜੀਪੀ ਰੋਡ ਕਹਿ ਸਕਦੇ ਆਪਾਂ ਇਸ ਨੂੰ।
ਬਣਿਆ ਹੋਇਆ ਜੀ, ਬਣਿਆ ਹੋਇਆ ਜੀਪੀ ਰੋਡ ਜੀ।
ਜੀਪੀ ਰੋਡ ਹੈਗੀ ਸਭ ਤੋਂ ਵਧੀਆ। 5 ਮਿੰਟਾਂ ਬਾਅਦ 'ਚ ਤੁਸੀਂ ਦੇਖਿਓ ਗੱਡੀਆਂ ਕਿਵੇਂ ਘੁੰਮਣੀਆਂ ਇੱਥੇ।
ਰਮਨ, ਇਹ ਨਸ਼ੇ ਦੀ ਕੁੜੀਆਂ ਆਦੀ ਨੇ ਕਿ ਕਿੰਨੀਆਂ ਕੁੜੀਆਂ ਨੇ ਟੋਟਲ ਇਹ?
ਬਿਲਕੁਲ ਜੀ, ਪੰਜ ਸੱਤ ਕੁੜੀਆਂ ਨੇ, ਇਹ ਬਿਲਕੁਲ ਆਦੀ ਹੋ ਗਈਆਂ ਨੇ। ਇਹਨਾਂ ਦਾ ਕੋਈ ਕਸੂਰ ਨਹੀਂ ਹੈ ਜੀ, ਨਾ ਇਹਨਾਂ ਦੇ ਘਰਦਿਆਂ ਦਾ ਕਸੂਰ ਹੈ।
ਹੂੰ।
ਅਸੀਂ ਖੁਦ ਹੋ ਕੇ ਸਹੀ ਹੋਏ ਹਾਂ ਜੀ।
ਅੱਛਾ ਜੀ।
ਠੀਕ ਹੈ ਜੀ।
ਹੂੰ।
ਤੇ ਅਸੀਂ ਸਰਕਾਰ ਅੱਗੇ ਇਹੀ ਬੇਨਤੀ ਕਰਦੇ ਹਾਂ ਕਿ ਇਹਨਾਂ ਨੂੰ ਮੈਡੀਸਨ ਚਾਹੇ ਕੋਈ ਚੰਗੇ ਸੈਂਟਰ ਦੇ ਨਸ਼ਾ ਆਊਟ ਦੇ ਵਿੱਚ ਜਮ੍ਹਾਂ ਕਰਵਾਇਆ ਜਾਵੇ।